ਉਤਰ ਜਾਓ ਭਾਜੀ, ਠੀਕ ਆ। ਆਹੋ ਚੱਲਣ ਡਿਆ ਸੀ, ਉਹ ਚੱਲਣ ਡਿਆ ਸੀ।
ਥੱਲੇ ਲੈ ਸਮਾਨ। ਤਾਂ ਲੈ ਜਾ।
ਕਿ ਤੁਸੀਂ ਉੱਥੋਂ ਵਿਸਰਾ ਰਿਪੋਰਟ ਰਿਸੀਵ ਕਰਕੇ ਲੈ ਕੇ ਗਏ ਹੋ, ਤੁਸੀਂ ਕੰਬਦੇ ਕੰਬਦੇ ਕਿਹਾ ਮੈਂ ਤੇ ਲਈ ਨਹੀਂ, ਮੈਂ ਤੇ ਲਈ ਨਹੀਂ।
ਹਾਂਜੀ, ਮੈਂ ਮੈਂ ਨਹੀਂ ਲਈ ਜੀ, ਮੈਂ ਹੁਣੀ ਮੈਂ ਮੈਂ ਨਹੀਂ ਲਈ।
ਹਾਂਜੀ, ਤੇ ਫੋਨ ਕਿਉਂ ਬੰਦ ਕਰ ਲਿਆ? ਡਰ ਕਾਹਦਾ? ਫੋਨ ਕਿਉਂ ਬੰਦ ਕੀਤਾ?
ਨਹੀਂ, ਫੋਨ ਨਹੀਂ ਕੀਤਾ ਬੰਦ ਫੋਨ।
ਫੋਨ ਸਵਿਚ ਆਫ ਹੋਣ ਡਿਆ ਜੀ, ਮੈਂ ਤੁਹਾਨੂੰ ਕੱਲ੍ਹ ਦਾ ਕਰਨ ਡਿਆ। ਤੁਹਾਨੂੰ ਉੱਥੇ ਅਜਨਾਲੇ ਥਾਣੇ ਜਾ ਕੇ ਉੱਥੇ ਇੰਤਜ਼ਾਰ ਕਰਨ ਡੇ, ਮੁੰਸ਼ੀਆਂ ਨੇ ਤੁਹਾਨੂੰ ਦੱਸਤਾ ਵੀ ਇੱਥੇ ਆ ਗਏ। ਤੇ ਹਾਂਜੀ, ਤੇ ਤੁਸੀਂ ਇਹ ਦੱਸੋ ਨਾ ਕਿ ਇੱਕ ਮੇਰੇ ਫਾਦਰ ਦਾ ਕਤਲ ਹੋਇਆ, ਮੇਰੇ ਫਾਦਰ ਦਾ ਕਤਲ ਹੋਇਆ, ਤੁਸੀਂ ਵਿਸਰਾ ਰਿਪੋਰਟ ਕਿਉਂ ਨਹੀਂ ਜਮ੍ਹਾਂ ਕਰਾਈ?
ਨਹੀਂ ਨਹੀਂ, ਮੈਨੂੰ ਮੁੰਸ਼ੀਆਂ ਮੁੰਸ਼ੀਆਂ ਮੈਨੂੰ ਇਹੋ ਆਖਿਆ ਵੀ ਜਾ ਕੇ ਤੇ ਉਹ ਕਾਗਜ਼ ਨਹੀਂ, ਮੁੰਸ਼ੀਆਂ ਆਖਿਆ ਕਾਗਜ਼ ਨਹੀਂ ਲੱਭਣ ਦੇ ਤੇ ਕਾਗਜ਼ ਜਾ ਕੇ।
ਮੈਂ ਹਰ ਰੋਜ਼ ਇਹ ਦਫ਼ਤਰਾਂ 'ਚ ਜਾ ਜਾ ਕੇ ਤਰਲੇ ਕੱਢਦਾ, ਰਿਪੋਰਟ ਕਦੋਂ ਆਏਗੀ?
ਸਰ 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 ਮੇਰੀ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ।
ਠੀਕ ਹੈ, ਤੁਸੀਂ ਇੱਕ ਪੱਤਰਕਾਰ ਦੇ ਨਾਲ ਇਦਾਂ ਧੱਕਾ ਕਰਨ ਦੇ, ਆਮ ਲੋਕਾਂ ਨੂੰ ਕਿੱਦਾਂ ਇਨਸਾਫ ਦਿੰਦੇ ਹੋਗੇ?
ਜਿਹੜੀ ਪੱਤਰਕਾਰ ਇਹ ਪੱਤਰਕਾਰ ਜਿਹੜੇ ਮੁੱਖ ਜਿਹੜੇ ਮੁੱਖ ਅਫਸਰ ਜਦ ਆਈਓ ਆ, ਉਹ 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 ਮੈਨੂੰ ਮੈਨੂੰ ਕਿਸੇ ਨੇ ਡੱਕਿਆ, ਮੈਨੂੰ ਮੁਨਸ਼ੀ ਕਾਗਜ਼ ਦੇਣਗੇ, ਸਮਾਨ ਦੇਣਗੇ, ਮੈਂ ਜਮ੍ਹਾਂ ਕਰਾਊਂ।
ਕਿੰਨੇ ਪੈਸੇ, ਕਿੰਨੇ ਤੁਹਾਨੂੰ ਡੱਕਿਆ ਰਿਪੋਰਟ ਜਮ੍ਹਾਂ ਕਰਾਉਣ ਤੇ?
ਮੈਂ ਉਹ ਮੈਂ
ਤੇ ਤੁਹਾਨੂੰ ਨਹੀਂ ਪਤਾ ਤੁਹਾਡੇ ਇੱਥੇ ਸਾਈਨ ਹੋਏ ਆ ਤੇ ਉੱਥੇ ਵਿਸਰਾ ਜਮ੍ਹਾਂ ਕਰਾਉਣਾ?
ਸਰ ਤੁਹਾਡੀ ਮੈਂ ਗੱਲ ਮੰਨਦਾ, ਸਾਈਨ ਹੋਏ ਆ ਇੱਥੋਂ ਸਾਰੇ ਸਾਈਨ ਕਰਾ ਲਏ ਪਹਿਲਾਂ, ਸਮਾਨ ਦਿੱਤਾ ਬਾਅਦ 'ਚ ਡੈਡ ਬੋਡੀ ਲੈ ਗਿਆ ਸਮਾਨ ਬਾਅਦ 'ਚ ਸੰਦੀਪ ਲੈ ਗਿਆ, ਮੈਂ ਨਹੀਂ ਲੈ ਗਿਆ।
ਹਾਂਜੀ, ਹਾਂ, ਪਰ ਤੁਹਾਨੂੰ ਦੋ ਦਿਨ ਹੋ ਗਏ ਫੋਨ, ਤੁਸੀਂ ਮੇਰੀ ਬਾਤ ਸੁਣਦੇ ਆ, ਫੋਨ ਕਿਉਂ ਬੰਦ ਕਰਤਾ?
ਸਰ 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 ਮੈਨੂੰ ਜੇ ਸਮਾਨ ਮਿਲੇ ਤਾਂ ਮੈਂ ਜਮ੍ਹਾਂ ਕਰਾਊਂ, ਜੇ ਮੈਂ ਸਮਾਨ ਨਹੀਂ ਮਿਲਿਆ ਮੈਂ ਜਮ੍ਹਾਂ ਕਰਾਵਾਂ।
ਪਰ ਫੋਨ ਕਿਉਂ ਬੰਦ ਕਰਤਾ ਤੁਸੀਂ? ਫੋਨ ਕਿਉਂ ਬੰਦ ਕੀਤਾ? ਤੇ ਅੱਜ ਕਿਉਂ ਲੈਣ ਆਏ ਸਮਾਨ ਤੁਸੀਂ?
ਹਾਂਜੀ, ਮੈਂ ਮੈਂ ਮੁਨਸ਼ੀਆਂ ਨੂੰ ਆਖਿਆ ਮੈਂ ਮੈਨੂੰ ਸਮਾਨ ਦਿਓ, ਮੈਂ ਜਮ੍ਹਾਂ ਕਰਾਊਂ।
ਤੇ ਅੱਜ ਖਾਲੀ ਹੱਥ ਆਏ ਤੁਸੀਂ ਇੱਥੇ?
ਖਾਲੀ ਇੱਥੇ ਡਾਕਟਰ ਨੂੰ ਆਖਿਆ ਵੀ। ਹਾਂਜੀ, ਉਹ ਮੁੰਡੇ ਸੰਦੀਪ ਕੋਲ ਜੀ,
ਵਿਸਰਾ ਕਿੱਥੇ?
ਕਿੰਨੇ ਸਾਲ ਹੋ ਗਏ, ਕਿੰਨੇ ਮਹੀਨੇ ਹੋ ਗਏ ਉਹਦੇ ਕੋਲ ਹੈ ਸੰਦੀਪ ਕੋਲ? ਕਿੰਨੇ ਮਹੀਨੇ ਹੋ ਗਏ ਪਏ ਨੂੰ?
ਉਹ ਅੱਜ ਹੀ ਮੁਨਸ਼ੀਆਂ ਕੋਲ ਲੈ ਗਿਆ ਜੀ। ਮੈਂ
ਆਹ ਕਿੰਨੇ ਥ- ਕਿੰਨੇ ਸ- ਕਿੰਨੇ
ਉਹ ਇਹ ਇਹ ਰਿਹਾ ਮੁਨਸ਼ੀਆਂ ਕੋਲ ਹੀ।
ਦੋ ਜੁਲਾਈ ਦਾ ਪੋਸਟਮਾਰਟਮ ਹੋਇਆ, ਦੋ ਜੁਲਾਈ ਦਾ, ਦੋ ਜੁਲਾਈ ਦਾ ਵਿਸਰਾ ਇਹਨਾਂ ਨੇ ਖੜਿਆ। ਇਹ ਸਾਫ਼ ਪੁਲਿਸ ਕਾਤਲਾਂ ਦੇ ਨਾਲ ਮਿਲੀ ਆ ਜੀ।
ਉਹ ਉੱਤੇ ਲਿਖਿਆ ਐਸਐਸਪੀ, ਇੱਧਰ ਲਿਖਿਆ।
ਥਾਣਾ ਅਜਨਾਲਾ ਜੀ।
ਅਜਨਾਲਾ ਸਿੰਘ, ਕੀ ਗੱਲਬਾਤ ਹੋਈ ਹੈ ਜੀ?
ਸਰ ਗੱਲ ਇਹ ਆ ਵੀ ਮੈਂ ਨਾ ਭਰਾ ਜੀ ਨੂੰ ਦੱਸੀ, ਤੁਹਾਨੂੰ ਵੀ ਦੱਸ ਦਿੰਦਾ ਜਿਹੜੀ ਗੱਲ ਹੋਈ ਆ।
ਹੂੰ
ਉਦੋਂ ਵੀ ਡੈਥ ਹੋਈ ਦੇ ਫਾਦਰ ਸਾਹਿਬ ਦੀ, ਇੱਥੇ ਪੋਸਟਮਾਰਟਮ ਕਰਾਉਣ ਆਏ ਆ।
ਹੂੰ ਠੀਕ ਹੈ।
ਹਾਂਜੀ, ਜਿਹੜੀ ਮੇਨ ਗੱਲ ਜੇ ਨਾ ਹੀ ਕੋਈ ਲਿਆ ਨਾ ਦਿੱਤਾ, ਪੰਜ ਪੈਸੇ ਵੀ ਐਵੇਂ ਦਵਾ ਦਾ ਨਹੀਂ ਹੈਗੇ।
ਨਹੀਂ, ਜਿਹੜਾ ਸੀਸਾ ਤੁਸੀਂ ਲੈ ਕੇ ਆਏ ਉਹ ਕਿੱਥੇ ਜਮ੍ਹਾਂ ਕਰਾਉਣਾ ਸੀ? ਉਹ
ਉਹ ਇੱਥੇ ਅੰਮ੍ਰਿਤਸਰ ਦੀ ਮੈਡੀਕਲ ਕਾਲਜ।
ਕਰਾਇਆ?
ਸਰ ਮੈਨੂੰ ਕਾਗਜ਼ ਮੁਨਸ਼ੀ ਦੇਣਗੇ, ਕਾਗਜ਼ ਮੁਨਸ਼ੀਆਂ ਕੋਲ, ਮੁਨਸ਼ੀ ਕਾਗਜ਼ ਦੇਣਗੇ ਮੈਂ ਜਮ੍ਹਾਂ ਕਰਾਊਂ।
ਹੂੰ ਪਰ ਤੁਸੀਂ
ਉਹਨਾਂ ਉਹਨਾਂ ਕਾਗਜ਼ ਦੀ।
ਤੁਹਾਡੇ ਸਾਈਨ ਹੋਏ ਆ
ਤੁਸੀਂ ਤੁਸੀਂ ਕੀ ਲੈਣ ਆ ਗਏ
ਹਾਂਜੀ
ਵਿਸਰਾ
ਇੱਥੇ?
ਹਾਂਜੀ,
ਜੇ ਤੁਸੀਂ ਲੈ ਕੇ ਨਹੀਂ ਆਏ ਫਿਰ ਕੀ ਲੈਣ ਆਏ ਸੀ?
ਕਲੈਕਟ ਕਰਨ ਲਈ, ਤੁਹਾਡੇ ਸਾਈਨ ਹੋਏ, ਤੁਸੀਂ ਕਿਉਂ ਨਹੀਂ ਜਮ੍ਹਾਂ ਕਰਾਇਆ?
ਮੈਨੂੰ ਆਇਆ ਕਾਗਜ਼ ਕਢਾ ਲਿਆ ਦੁਬਾਰਾ ਤੇ ਮੈਂ ਉਹਨੂੰ ਆਖਿਆ ਵੀ ਉਹਨਾਂ ਦੇ ਕਾਗਜ਼ ਨਹੀਂ ਨਿਕਲਣੇ।
ਹੂੰ ਹੂੰ ਨਹੀਂ, ਜਿਹੜੀ ਡਾਕਟਰੀ ਰਿਪੋਰਟ ਦਿੰਦੇ ਜਾਂ ਜਿਹੜਾ ਦਿੰਦੇ ਸੈਂਪਲ ਦਿੰਦੇ ਜਮ੍ਹਾਂ ਕਰਾਉਣ ਵਾਸਤੇ, ਉਹ ਕਿਉਂ ਨਹੀਂ ਤੁਸੀਂ ਲੈ ਕੇ ਗਏ?
ਆਹ ਗੱਲ ਜੇ ਸਰ ਮੇਰੀ ਮੇਰੀ ਗੱਲ ਸੁਣੋ, ਜਿਹੜੀ ਮੈਂ ਗੱਲ ਆਖਣ ਡਿਆ, ਉਹ ਕਾਗਜ਼ ਮੁੰਡਾ ਸੰਦੀਪ ਸੀ ਉਹ ਲੈ ਗਿਆ।
ਹੂੰ ਹੂੰ ਹੂੰ
ਮੈਂ ਇਹਨੇ ਡੈਡ ਬੋਡੀ ਪੋਸਟਮਾਰਟਮ ਕੀਤਾ ਵਾ, ਮੈਂ ਇਹਨਾਂ ਨਾਲ ਜਾ ਗਿਆ ਇਹ ਨਾਲੇ ਸਿਵਲ ਹਸਪਤਾਲ।
ਹੂੰ ਹੂੰ ਪਰ ਕੀ ਲੱਗਦਾ ਸੀ ਉਸੇ ਸਾਰਾ ਰਿਪੋਰਟ ਹੋਣੀ ਸੀ, ਉਸੇ ਆਧਾਰ ਤੇ ਗਾ ਕਾਰਵਾਈ ਹੋਣੀ ਸੀ?
ਹਾਂਜੀ ਸਰ, ਕਾਗਜ਼ ਮੁੰਸ਼ੀਆਂ ਕੋਲ ਆ, ਸਮਾਨ ਮੁੰਸ਼ੀਆਂ ਕੋਲ, ਮੁੰਸ਼ੀ ਕਾਗਜ਼ ਦੇਣਗੇ ਤੇ ਮੈਂ ਜਮ੍ਹਾਂ ਕਰਾਊਂ।
ਹੂੰ ਹੂੰ ਤੇ ਹੁਣ ਕੀ ਮਤਲਬ ਲੱਗਦਾ ਪਰਿਵਾਰ
ਉਹ ਉਹ
ਜਿਹੜੇ ਕਾਤਲ ਆ, ਉਹਨਾਂ
ਗਿਆ ਕਿੱਥੇ ਆ?
ਉਹ
ਨੇ ਕਿੰਨੀ ਰਿਸ਼ਵਤ ਦਿੱਤੀ ਕਿ ਵਿਸਰਾ ਨਾ ਜਮ੍ਹਾਂ ਕਰਾਉਣਗੇ?
ਇਹ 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 ਆਈਓ ਨੂੰ ਪਤਾ ਜੀ ਵੀ ਆਈ ਨੂੰ ਕੀ ਲਿਆ, ਕੀ ਕੀ ਨਹੀਂ ਲਿਆ ਲਿਆ ਆਪਾਂ ਪੰਜ ਪੈਸੇ ਨਹੀਂ ਲਿਖੇ ਕੋਲੇ ਨਾ ਆਪਾਂ ਨੂੰ ਕੋਈ ਕਿਸੇ ਪੈਸੇ ਦਾ ਨਹੀਂ।
ਹਾਂਜੀ, ਉਹਨਾਂ ਨੇ ਕਿੰਨੇ ਪੈਸੇ ਤੁਹਾਨੂੰ ਦਿੱਤੇ ਕਿ ਵਿਸਰਾ ਨਾ ਜਮ੍ਹਾਂ ਹੋਵੇ?
ਆਈਓ ਕੌਣ ਆ?
ਆਈਓ ਆਪਣੇ
ਇਹਨਾਂ ਨੂੰ ਮੈਂ ਕੱਲ ਦਾ ਫੋਨ ਕਰਨ ਡਿਆ, ਕੱਲ ਦਾ ਫੋਨ ਕਰ ਰਿਹਾ, ਇਹਨਾਂ ਨੇ ਫੋਨ ਮੇਰੇ
ਕੌਣ ਆਇਓ? ਆਇਓ ਕੌਣ ਆ?
ਆਈਓ ਆਪਣੇ ਹਿਮਾਚਲ ਭਗਤ ਜੀ।
ਬੰਦ ਹੁੰਦੇ ਸਵਿਚ ਆਫ ਕਰਤਾ। ਦੋ ਦਿਨ ਤੋਂ ਫੋਨ ਸਵਿਚ ਆਫ ਆ।
ਕਿੰਨੀ ਦੇਰ ਹੋ ਗਈ ਤੁਹਾਨੂੰ ਜਿਹੜੀ ਡੈੱਡ ਬੋਡੀ ਰਿਪੋਰਟ ਦਿੱਤਿਆਂ ਨੂੰ?
ਸਰ, ਮੈਨੂੰ ਮੈਨੂੰ ਕੱਲ
ਅੱਜ ਕਿੰਨੇ ਮਹੀਨੇ ਹੋ ਗਿਆ?
ਜੁਲਾਈ ਫਸਟ, ਦੋ ਜੁਲਾਈ ਦੀ ਰਿਪੋਰਟ
ਇਹਨਾਂ ਨੇ ਆਖਿਆ ਵਾ,
ਜੁਲਾਈ ਜੁਲਾਈ ਦੀ ਗਈ ਆ।
ਲੈ ਕੇ ਆਏ।
ਜ- ਜੁਲਾਈ ਦੀ ਗਈ, ਪਰ ਮੈਨੂੰ ਜਿਹੜੀ ਮੁਨਸ਼ੀਆਂ ਕੋਲ ਕੱਲ ਮਿਲੀ ਆ।
ਕਿਹਦੀ ਅਣਗਹਿਲੀ ਮੰਨਦੇ ਤੁਸੀਂ ਇਹਦੀ?
ਮੁਨਸ਼ੀਆਂ ਦੀ, ਜਿਹੜਾ ਮੈਨੂੰ ਕਾਗਜ਼ ਨਹੀਂ ਦਿੱਤੇ।
ਹੂੰ।
ਮੈਂ ਤੇ ਤੇ ਮੈਨੂੰ ਕਾਗਜ਼ ਦੇਣਗੇ।
ਤੇ ਹੁਣ ਤੁਸੀਂ ਕੀ ਕਰਨ ਆਏ ਇੱਥੇ ਅੱਜ?
ਮੈਨੂੰ ਨਾ ਮੁਨਸ਼ੀਆਂ ਮੇਰੇ ਵੀ ਉੱਥੇ ਜਾ- ਜਾਓ ਦਰਸ਼ਨ ਵਖ ਵੀ ਤੁਹਾਨੂੰ ਦੁਬਾਰਾ ਕਾਗਜ਼ ਲੈਣਾ। ਆਹ ਗੱਲ ਹੋਈ ਹੈ, ਅੱਜ ਕਾਗਜ਼ ਲੈਣਾ ਹੀ, ਹੋਰ ਗੱਲ ਕੋਈ ਨਹੀਂ।
ਤੇ ਜਿਹੜਾ ਪੋਸਟ ਜਿਹੜਾ ਪੋਸਟਮਾਰਟਮ ਚੋਂ ਇੱਕ ਸਿਲਸਿਲਾ ਕੱਢਦੇ ਹੁੰਦੇ, ਇੱਕ ਸੈਂਪਲ ਲੈਂਦੇ ਹੁੰਦੇ ਆ, ਉਹ ਕਿੱਥੇ ਹੈਗਾ?
ਕਿਹੜੇ ਕਾਗਜ਼?
ਉਹ ਮੁਨਸ਼ੀਆਂ ਕੋਲ ਹੀ।
ਪੁੱਛੇ ਕੋ ਬਗਾ ਲਾ ਕੇ ਜਮ੍ਹਾਂ ਕਰਾਉਣਾ ਕਿੱਥੇ ਸੀ ਉਹ?
ਹਾਂਜੀ, ਉਹ ਔਸਰੀ ਮੈਡੀਕਲ ਕਾਲਜ।
ਕਿਹਦਾ ਫਰਜ਼ ਸੀ ਉਹ?
ਹਾਂਜੀ, ਜਮਾ ਜਮਾ ਫਰਜ਼ ਮੇਰਾ, ਮੈਨੂੰ ਦੇਣਗੇ, ਮੈਂ ਜਮ੍ਹਾਂ ਕਰਾਊਂ।
ਕਿਹਦਾ ਫਰਜ਼ ਸੀ ਜਮ੍ਹਾਂ ਕਰਾਉਣ ਦਾ? ਹੂੰ ਕਿਉਂ ਨਹੀਂ ਕਿਉਂ ਨਹੀਂ ਦਿੱਤਾ ਮੁੰਸ਼ੀਆਂ ਨੇ?
ਨਹੀਂ, ਹੁਣ ਥਾਣੇ ਜਮ੍ਹਾਂ ਕਰਾਤਾ ਵਾ?
ਹਾਂਜੀ ਅ- ਹਾਂਜੀ ਹਾਂਜੀ
ਥਾਣੇ ਜਮ੍ਹਾਂ ਕਰਾਤਾ ਵਾ?
ਮੈਂ ਹੁਣੇ ਕਹਿੰਦੇ ਮੈਂ ਇੱਥੇ ਲੈ ਕੇ ਆਇਆ
ਨਹੀਂ, ਥਾਣੇ ਕਿਉਂ ਜਮ੍ਹਾਂ ਲਗਿਆ? ਜਮ੍ਹਾਂ ਜਿੱਥੇ ਹੋਣਾ ਚਾਹੀਦਾ ਉੱਥੇ ਹੋਣਾ ਚਾਹੀਦਾ ਸੀ।
ਸਰ ਜੀ, ਮੈਨੂੰ ਕਾਗਜ਼ ਮਿਲਣਗੇ, ਮੈਂ ਜਮ੍ਹਾਂ ਕਰਾਊਂ, ਬਿਨਾਂ ਕਾਗਜ਼ ਥੋੜਾ ਜਮ੍ਹਾਂ ਨਾ।
ਕਿਉਂ ਨਹੀਂ ਦਿੰਦੇ? ਕੀ ਕਾਰਨ ਕੀ ਆ?
ਕੋਈ ਇਹ ਮੁਨਸ਼ੀਆਂ ਦੀ ਪੁੱਛ- ਪੁੱਛੋ ਵੀ ਕਿਉਂ ਕਿਉਂ ਦਿੰਦੇ? ਇਹ ਮੁਨਸ਼ੀਆਂ ਦੀ ਢਿੱਲ ਜੀ।
ਕਿਹੜਾ ਮੁੰਸ਼ੀ ਆ?
ਮੁਨਸ਼ੀ ਇਹ ਪਹਿਲਾਂ ਜਿਹੜੇ ਸਰਜੀਤ ਸੀ, ਹੁਣ ਐਸਾ ਨਿਰੋਧ ਸਿੰਘ ਜੀ ਹੈ।
ਹੂੰ
ਮੈਨੂੰ ਕਾਗਜ਼ ਦੇਣਗੇ, ਮੈਂ ਮੁਨਸ਼ੀ ਦੀ ਮੈਂ ਤਾਂ ਹੀ ਦਵਾਂ।
ਠੀਕ ਹੈ।
ਹਾਂਜੀ, ਮੇਰਾ ਨਾਂ ਇਹ ਸੀ ਇੰਦਰਜੀਤ ਜੀ।
ਤੁਹਾਡਾ ਕੀ ਨਾਂ ਤੁਹਾਡਾ?
ਠੀਕ ਹੈ, ਕਿਹਦਾ ਨਹੀਂ
ਇਹਨਾਂ ਨੂੰ।
ਹਾਂਜੀ ਭਾਈ, ਜਿਹੜਾ ਤੁਹਾਡੇ ਨਾਲ ਬੰਦਾ ਜੋ ਕਿੱਥੇ ਹੈਗਾ ਵਾ?
ਸਰ, ਮੈਨੂੰ ਜਿਹੜੇ ਆਖਣਾ, ਮੈਂ ਰੋਟੀ ਖਾਣ ਚੱਲਿਆ, ਲਿਫਾਫਾ ਦੇ ਕੋਲ ਆ।
ਅੱਛਾ,
ਉਹ ਉਹ ਰੋਟੀ ਖਾਣ ਗਿਆ, ਮਤਲਬ ਦੋ- ਦੋ ਤਿੰਨ ਮਿੰਟ ਟੈਲੀਫੋਨ ਕੀਤਾ, ਆਂਦਾ ਮੈਂ ਆ ਰਿਹਾ। ਹੁਣ ਉਹਨੂੰ ਕੀ- ਕੀ- ਕੀਤਾ ਉਹਦਾ ਸੋਚਿਆ ਫੋਨ ਡਿਆ। ਹੁਣ ਮੈਂ ਇਹਦਾ ਫੋਨ ਨੰਬਰ ਭਾਜੀ ਨੂੰ ਦੇ- ਦੇ- ਦੇਤਾ ਵਾ।
ਕੀ ਨਾਂ ਕੀ ਬੰਦੇ ਦਾ?
ਸੰਦੀਪ ਸਿੰਘ ਜੀ, ਹੈੱਡ ਕਾਂਸਟੇਬਲ ਆ ਜੀ।
ਕੀ ਮੁਲਾਜ਼ਮ ਕਿਹੜਾ?
ਤੇ ਭੱਜਿਆ ਕਿਉਂ ਇੱਥੋਂ?
ਭੱਜਾ ਗਿਆ।
ਸਰ, ਮੈਂ ਸਰ ਭਜਾਇਆ, ਮੈਂ ਮੈਂ ਤਾਂ ਇੱਥੇ ਧਰਥਾਂ ਨੂੰ ਬੈਠਾ।
ਕਿਉਂ ਭੱਜਿਆ ਉਹ?
ਮੈਂ ਮੈਂ ਉਹਨੂੰ ਆਖਿਆ ਵੀ ਜਲਦੀ ਆ ਥਾਣੇ, ਇ- ਇੱਥੇ ਆਪ ਦੋ ਲਿਫਾਫਾ ਵਿਖਾ। ਉਹਦਾ ਮੈਂ ਰੋਟੀ ਖਾ ਕੇ ਹੁਣੇ ਆਇਆ।
ਲਿਫਾਫੇ 'ਚ ਕੀ ਹੈ?
ਲਿਫਾਫੇ 'ਚ ਉਹ ਪਾਰਸਲ ਹੈ ਜੀ।
ਕਿਹੜਾ ਬਾਤ?
ਪਤਾ ਨਹੀਂ ਮੇਰੇ।
ਅੱਛਾ, ਇਹ ਦੱਸੋ ਕਿ ਦੋ ਜੁਲਾਈ ਨੂੰ ਇੱਥੇ ਪੋਸਟਮਾਰਟਮ ਹੋਇਆ ਸੀ, ਉਹਦੀ ਵਿਸਰਾ ਰਿਪੋਰਟ ਤੁਸੀਂ ਸਾਈਨ ਕਰਕੇ ਮੈਡੀਕਲ ਕਾਲਜ ਜਮ੍ਹਾਂ ਕਰਾਉਣੀ ਸੀ। ਅੱਜ ਸੱਤ ਅੱਠ ਮਹੀਨੇ ਹੋ ਗਏ, ਕਿਉਂ ਨਹੀਂ ਜਮ੍ਹਾਂ ਕਰਾਈ?
ਸਰ ਗ- ਸਰ, ਮੇਰੀ ਮੇਰੀ- ਮੇਰੀ ਗੱਲ ਸੁਣੋ।
ਪੈਥੋਲੋਜੀ ਡਿਪਾਰਟਮੈਂਟ। ਹਾਂਜੀ,
ਮੈਂ ਨਾ ਮੈਂ ਕੋਈ ਲਿਆ ਲਿਆ ਨਾ ਦਿੱਤਾ ਸਮਾਨ। ਮੈਂ ਮੈਂ ਡੈਡ ਪੋਸਟਮਾਰਟਮ ਹੋਇਆ, ਮੈਂ ਪੋਸਟਮਾਰਟਮ ਕਰਾ ਕਰਾ ਕੇ ਮੈਨੂੰ ਆਂਹਦੇ ਤੂੰ ਇਹਨਾਂ ਨਾਲ ਲੈ ਕੇ ਅਜਨਾਲੇ ਪਹੁੰਚ। ਮੈਂ ਡੈਡ ਬੋਡੀ ਲੈ ਕੇ ਅਜਨਾਲੇ ਪਹੁੰਚ ਗਿਆ ਇਹ- ਇਹਦੇ ਨਾਲ ਵਾਰਸਾਂ ਨਾਲ, ਠੀਕ ਹੈ ਕਿ ਨਹੀਂ? ਤੇ ਉਹ ਮੁੰਡਾ ਮਗਰੋਂ ਬਾਅਦ ਚ ਪੋਸਟਮਾਰਟਮ ਲੈ ਕੇ ਸਮਾਨ, ਸ- ਇਹੋ ਸੰਦੀਪ ਆ ਜੀ, ਉਹ ਸਮਾਨ ਲੈ ਕੇ ਉਹ ਉਹ ਥਾਣੇ ਗਿਆ ਵਾ, ਥਾਣੇ ਜਾ ਕੇ ਮੁਨਸ਼ੀਆਂ ਹਵਾਲੇ ਕਰਤਾ।
ਕਿਹੜਾ ਮੁੰਡਾ?
ਉਹ ਤੋਂ ਬਾਅਦ ਮੈਨੂੰ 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 ਨਹੀਂ ਦੱਸਿਆ ਹੁੰਦਾ ਵੀ ਸਮਾਨ ਆਇਆ ਤੇਰੇ ਨਾਲ ਹੈਗਾ ਵਾ, ਤੂੰ ਜ- ਉਹ ਉਹ- ਉਹ ਜਮ੍ਹਾਂ ਕਰਾਉਣਾ। ਕੱਲ੍ਹ ਮੈਨੂੰ ਆਂਹਦੇ ਵੀ ਤੂੰ ਆਪਣਾ ਜਮਾ ਸਮਾਨ ਜਮ੍ਹਾਂ ਕਰਾ। ਮੈਂ ਆਖਿਆ ਲਿਆਓ ਦਓ।
ਮੈਨੂੰ ਨੇ ਡੱਬਾ ਲੈ ਜਾ, ਮੈਂ ਡੱਬਾ ਨਹੀਂ, ਮੈਨੂੰ ਤੈਨੂੰ ਕਾਗਜ਼ ਦੋ।
ਤੇ ਜਦੋਂ ਮੈਂ ਤੁਹਾਨੂੰ ਕੱਲ ਦਾ ਫੋਨ ਕਰਨ ਡਿਆ ਤੇ ਤੁਸੀਂ ਮੇਰੀ ਆਵਾਜ਼ ਸੁਣ ਕੇ ਦੋ ਦਿਨ ਤੋਂ ਫੋਨ ਸਵਿਚ ਰੱਖਿਆ, ਇਹਦਾ ਮਤਲਬ ਦਾਲ 'ਚ ਕੋਈ ਕਾਲਾ ਏ।
ਸਰ ਦਾਲ ਚ ਨਹੀਂ ਕਾਲਾ ਜੀ।
ਤੇ ਬੰਦ ਕਿਉਂ ਕੀਤਾ ਤੁਸੀਂ ਫੋਨ?
ਸਰ, ਮੈਂ ਤੁਹਾਨੂੰ ਕੱਲ੍ਹ ਵੀ ਇਹੋ ਗੱਲ ਆਖੀ ਸੀ, ਮੈਨੂੰ ਇਹ ਕਾਗਜ਼ ਮਿਲਣ ਤੇ ਮੈਂ ਤੈਨੂੰ ਜਵਾਬ ਦੇਵਾਂ।
ਡਰ ਕੀ ਸੀ, ਕਿਉਂ ਬੰਦ ਕੀਤਾ ਫੋਨ?
ਮੈਨੂੰ ਕਾ- ਮੈਨੂੰ ਕਾਗਜ਼ ਮੁਨਸ਼ੀ ਦੇਣ।
ਹਾਂਜੀ, ਤੁਸੀਂ ਇਹ ਦੱਸੋ ਨਾ। ਮੈਂ ਠੀਕ ਹੈ ਉਹਨਾਂ ਦੀ ਮਦਦ ਕਰਨਾ ਚਾਹੁੰਦੀ। ਅੱਠ ਦੋ ਜੁਲਾਈ ਤੋਂ ਲੈ ਕੇ ਹੁਣ ਤੱਕ ਮੈਂ ਤਰਲੇ ਕੱਢ ਕੱਢ ਮਰ ਗਿਆ, ਹਰ ਅਫਸਰ ਕੋਲ ਜਾ ਗਿਆ ਕਿ ਮੇਰੇ ਫਾਦਰ ਦੀ ਵਿਸਰਾ ਰਿਪੋਰਟ ਮੰਗਵਾਓ। ਫਿਰ ਮੈਂ ਕੱਲ ਹੈਲਥ ਮਿਨਿਸਟਰ ਨੂੰ, ਚੀਫ ਸੈਕਟਰੀ ਨੂੰ ਉੱਥੇ ਮੇਲਾਂ ਕੀਤੀਆਂ ਇਹਨਾਂ ਨੂੰ ਨਾਲ ਸੀਸੀ ਰੱਖ ਕੇ, ਤੇ ਉਸੇ ਵੇਲੇ ਹੀ ਇਹਨਾਂ ਨੇ ਕੱਢ ਦਿੱਤੀ ਔਰ ਤਿੰਨ ਮਹੀਨੇ ਰਿਪੋਰਟ ਦੱਬ ਕੇ ਰੱਖੀ ਆ। ਸਾਫ਼ ਪੁਲਿਸ ਕਾਤਲਾਂ ਦੀ ਮਦਦ ਕਰਨ ਡਈ ਆ ਤਾਂ ਕਿ ਜਿਹੜਾ ਹੈਗਾ ਇਸ ਕੇਸ ਨੂੰ ਖੁਰਦ-ਬੁਰਦ ਕੀਤਾ ਜਾਵੇ। ਔਰ ਮੈਂ ਮੈਨੂੰ ਲਗਾਤਾਰ ਥ੍ਰੈਟ ਆ ਰਹੀਆਂ, ਮੈਨੂੰ ਬਹੁਤ ਵਾਰ ਮੇਰੇ ਤੇ ਹਮਲਾ ਹੋਇਆ ਔਰ ਮੈਂ ਹਜ਼ਾਰਾਂ ਵਾਰੀ ਐਸਐਸਪੀ, ਡੀਆਈਜੀ ਸਾਹਿਬ ਨੂੰ ਕੰਪਲੇਂਟ ਦੇ ਚੁੱਕਾ ਕਿ ਮੇਰੀ ਜਾਨ ਨੂੰ ਖਤਰਾ ਹੈ। ਮੈਨੂੰ ਇਹਨਾਂ ਨੇ ਇੱਕ ਗਨਮੈਨ ਵੀ ਦਿੱਤਾ ਸੀ, ਪਿਛਲੇ ਇੱਕ ਮਹੀਨੇ ਤੋਂ ਮੇਰੀ ਸਿਕਿਉਰਿਟੀ ਵਾਪਸ ਲੈ ਲਈ ਆ, ਜਦੋਂ ਕਿ ਹਾਈ ਕੋਰਟ ਦੇ ਵਿੱਚ ਡੀਐਸਪੀ ਅਜਨਾਲਾ ਨੇ ਲਿਖ ਕੇ ਦਿੱਤਾ ਕਿ ਜਗਦੀਪ ਸਿੰਘ ਨੂੰ ਚੌਵੀ ਘੰਟੇ ਸਿਕਿਉਰਿਟੀ ਦਿੱਤੀ ਆ। ਕੱਲ ਨੂੰ ਕੋਈ ਵੀ ਗੱਲਬਾਤ ਹੁੰਦੀ ਆ, ਇਹਦੇ ਮੇਨ ਮੇਰਾ ਜੇ ਮਰਡਰ ਹੋ ਜਾਂਦਾ ਜਾਂ ਮੈਨੂੰ ਕੋਈ ਮਾਰਦਾ, ਉਹਦਾ ਡੀਐਸਪੀ ਅਜਨਾਲਾ, ਪੰਜਾਬ ਪੁਲਿਸ ਜ਼ਿੰਮੇਵਾਰ ਹੋਏਗੀ। ਇਹ ਸ਼ਰੇਆਮ ਕਾਤਲਾਂ ਦੇ ਨਾਲ ਰਲੇ ਆ, ਮੇਰੀ ਜਾਨ ਨੂੰ ਖਤਰਾ, ਕਿਉਂਕਿ ਅੱਗੇ ਮੇਰੇ ਫਾਦਰ ਨੂੰ ਇਹਨਾਂ ਨੇ ਰਲ ਕੇ ਮਰਵਾਇਆ ਵਾ, ਠੀਕ ਹੈ, ਹੁਣ ਮੈਨੂੰ ਮਾਰਨ ਦੀ ਇਹ ਪਲੈਨਿੰਗ ਕਰ ਰਹੇ ਆ, ਸਾਡੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ। ਬੰਦੇ ਪਿੰਡ ਦੇ ਜੀ ਵੀਰ ਸਿੰਘ ਆ ਔਰ ਹੋਰ ਵੀ, ਠੀਕ ਹੈ। ਇਨਸਾਫ ਇਹਨਾਂ ਨੇ ਤਾਂ ਦਿੱਤਾ ਨਹੀਂ, ਠੀਕ ਹੈ, ਮਗਰ ਰੱਬ ਨੇ ਬਹੁਤ ਜਲਦੀ ਇਨਸਾਫ ਦਿੱਤਾ। ਉਹਦੇ 'ਚ ਇੱਕ ਕਾਤਲ ਨੂੰ ਰੱਬ ਨੇ ਉੱਤੇ ਬੁਲਾ ਲਿਆ। ਪੁਲਿਸ ਦੇ ਘਰ ਜ਼ਰੂਰ ਦੇਰ ਆ, ਬਟ ਰੱਬ ਦੇ ਘਰ ਦੇਰ ਨਹੀਂ ਹੈਗੀ, ਰੱਬ ਦੇ ਘਰ ਇਨਸਾਫ ਆ। ਇਹ ਸ਼ਰੇਆਮ ਮੇਰੇ ਨਾਲ ਧੱਕੇਸ਼ਾਹੀ ਕਰਨ ਦੇ, ਤੁਸੀਂ ਦੇਖ ਹੀ ਲਿਆ ਜੀ। ਇੱਥੇ ਡਾਕਟਰ ਸਾਹਿਬ ਕੋ ਅੱਜ ਸੱਤਾਂ ਮਹੀਨਿਆਂ ਬਾਅਦ ਆਏ ਜੀ, ਸਾਨੂੰ ਵਿਸਰਾ ਰਿਪੋਰਟ ਦੇ ਦਿਓ।
ਪਹਿਲੀ ਰਿਪੋਰਟ ਕਿੱਥੇ ਗਈ?
ਇਹਨਾਂ ਨੇ ਗੈਪ ਕਰਤੀ ਜੀ, ਪੈਸੇ ਖਾਦੇ ਕਾਤਲਾਂ ਕੋ। ਔਰ ਮੇਰੀ ਡੀਆਈਜੀ ਸਾਹਿਬ ਕੋਲ, ਭਗਵੰਤ ਮਾਨ ਕੋ ਹੱਥ ਜੋੜ ਕੇ ਰਿਕੁਐਸਟ ਆ ਕਿ ਜੇ ਪੱਤਰਕਾਰਾਂ ਦੇ ਨਾਲ ਹੀ ਇਹ ਤੁਸੀਂ ਕੁਝ ਕਰਨਾ ਤੇ ਆਮ ਲੋਕਾਂ ਦਾ ਕੀ ਹਾਲ ਹੋਏਗਾ? ਸੋ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਸ ਮਾਮਲੇ ਦੀ ਜਾਂਚ ਸੀਬੀਆਈ ਤੋਂ ਕਰਾਈ ਜਾਵੇ ਔਰ ਜਿਹੜੇ ਵੀ ਇਹਦੇ 'ਚ ਪੁਲਿਸ ਅਫਸਰ ਦੋਸ਼ੀ ਆ, ਉਹਨਾਂ ਨੂੰ ਤੁਰੰਤ ਕਾਰਵਾਈ ਕਰਕੇ ਡਿਸਮਿਸ ਕੀਤਾ ਜਾਵੇ। ਨਹੀਂ ਤੇ ਮੈਂ ਵੀ ਖੁਦ ਜਿਹੜਾ ਹੈਗਾ, ਕਿਉਂਕਿ ਇਨਸਾਫ ਨਹੀਂ ਮਿਲਣਾ, ਮੈਂ ਉੱਥੇ ਮਰਨ ਵਰਤ ਤੇ ਬਹਿ ਜਾਣਾ, ਠੀਕ ਹੈ। ਕੱਲ ਨੂੰ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਕੁਝ ਵੀ ਹੁੰਦਾ ਤਾਂ ਉਹਦੀ ਜ਼ਿੰਮੇਵਾਰ ਜਿਹੜੀ ਉਹ ਪੁਲਿਸ ਹੋਏਗੀ।
ਜਿਹੜੀ ਪ੍ਰਾਪਰਟੀ ਹੈ, ਕਿਹੜੀ ਪ੍ਰਾਪਰਟੀ ਹੈ ਔਰ ਕੀ ਡਿਸਪਿਊਟ ਕੀ ਹੈ?
ਸਾਡੀ ਜੱਦੀ ਪੁਰਸ਼ੀ ਜਾਇਦਾਦ ਹੈ ਜੀ। ਕੁਝ ਗੈਂਗ ਜਿਹੜੇ ਲੈਂਡ ਮਾਫੀਆ ਸਾਡੀ ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਲਗਾਤਾਰ ਮੈਨੂੰ ਧਮਕੀਆਂ ਆਉਂਦੀਆਂ ਆ। ਦੇਖੋ, ਸੋਮਵਾਰ ਵੀ ਮੈਨੂੰ ਧਮਕੀ ਆਈ ਆ, ਉਹਦਾ ਮੈਂ ਪ੍ਰੂਫ ਡੀਆਈਜੀ ਸਾਹਿਬ ਨੂੰ ਵੀ ਭੇਜਿਆ, ਐਸਐਸਪੀ ਨੂੰ ਵੀ ਭੇਜਿਆ, ਮੇਰੀ ਕਿਤੇ ਪਾਸੇ ਸੁਣਵਾਈ ਨਹੀਂ ਹੁੰਦੀ। ਜਿਹ ਤੋਂ ਸਾਫ਼ ਜ਼ਾਹਿਰ ਆ ਕਿ ਪੁਲਿਸ ਦੀ ਕਾਤਲਾਂ ਤੱਕ ਬਹੁਤ ਜ਼ਿਆਦਾ ਪਹੁੰਚ ਆ ਔਰ ਕਿਸੇ ਵੀ ਪਾਸੇ ਜਿਹੜਾ ਹੈਗਾ ਉਹ ਕੋਈ ਇਨਸਾਫ ਨਹੀਂ। ਆ ਦੇਖ ਸਕਦੇ ਜੀ, ਮੈਂ ਐਸਐਸਪੀ ਸਾਹਿਬ ਨੂੰ ਵੀ, ਡੀਆਈਜੀ ਸਾਹਿਬ ਨੂੰ ਵੀ ਮੈਸੇਜ ਕੀਤਾ ਆ। ਮੈਨੂੰ ਪੰਜ ਵੱਜ ਕੇ ਚੌਵੀ ਮਿੰਟ ਤੇ ਸਵੇਰੇ ਤੜਕੇ ਹੀ, ਮੈਂ ਸੁੱਤਾ ਪਿਆ ਸੀ, ਮੈਨੂੰ ਥ੍ਰੈਟ ਕਾਲ ਆਈ ਤੇ ਨਾਲ ਹੀ ਬੰਦੇ ਨੇ ਲਿਖ ਦਿੱਤਾ ਕਿ ਤੈਨੂੰ ਮਾਰਨਾ ਆ, ਡੈੱਡ।
ਠੀਕ ਹੈ, ਮੇਰੀ ਜਾਨ ਨੂੰ ਖਤਰਾ ਵਾ। ਹਾਈ ਕੋਰਟ ਦੇ ਵਿੱਚ ਪੁਲਿਸ ਜਿਹੜੀ ਆ ਉਹ ਕਹਿ ਰਹੀ ਹੈ ਕਿ ਇਹਨੂੰ ਸਿਕਿਉਰਿਟੀ ਦਿੱਤੀ ਹੈ। ਮੈਂ ਤੁਹਾਨੂੰ ਹਾਈ ਕੋਰਟ ਦਾ ਵੀ ਐਫੀਡੇਵਿਟ ਦਿਖਾਉਣਾ ਜੀ।
ਜਿਹੜੇ ਨੰਬਰ ਤੋਂ ਤੁਹਾਨੂੰ ਥ੍ਰੈਟ ਆਈ ਹੈ, ਬਾਹਰ ਦਾ ਨੰਬਰ ਹੈ ਕਿ ਲੋਕਲ ਨੰਬਰ ਹੈ?
ਲੋਕਲ ਨੰਬਰ ਹੈ ਜੀ। ਸ਼ਰੇਆਮ ਧਮਕੀ ਦਿੰਦੇ ਜੀ। ਆਹ ਦੇਖੋ, ਮੇਰਾ ਰਾਹ ਰੋਕਦੇ ਕਾਤਲ ਸ਼ਰੇਆਮ। ਮੈਂ ਤੁਹਾਨੂੰ ਵੀਡੀਓ ਦਿਖਾਉਣਾ ਜੀ। ਸ਼ਰੇਆਮ ਕਾਤਲ ਮੇਰਾ ਰਾਹ ਰੋਕਦੇ ਨੇ। ਆਹ ਦੇਖੋ ਵੀਡੀਓ। ਹਰ ਇੱਕ ਚੀਜ਼ ਮੈਂ ਪੁਲਿਸ ਅਫਸਰਾਂ ਨੂੰ ਭੇਜਦਾ ਰਿਹਾ, ਮਗਰ ਮੈਨੂੰ ਇਨਸਾਫ ਨਹੀਂ ਮਿਲ ਰਿਹਾ ਜੀ। ਮੈਂ ਪਰੇਸ਼ਾਨ ਹੋ ਗਿਆ, ਮੈਨੂੰ ਕਿਤੇ ਇਨਸਾਫ ਨਹੀਂ ਮਿਲ ਰਿਹਾ।
ਤੁਹਾਡਾ ਰਾਹ ਰੋਕ ਕੇ ਕੀ ਕਹਿੰਦੇ ਨੇ ਤੁਹਾਨੂੰ?
ਮੈਨੂੰ ਧਮਕੀ ਦਿੰਦੇ ਜੀ, ਇਹ ਇਹ ਜ਼ਮੀਨ ਛੱਡ ਕੇ ਚਲੇ ਜਾ ਇੱਥੋਂ, ਜਗ੍ਹਾ ਛੱਡ ਕੇ ਚਲ ਜਾ। ਆਹ ਦੇਖੋ ਜੀ,
ਜਗ੍ਹਾ ਕਿਹਦੇ ਨਾਂ ਤੇ ਹੈ?
ਆਹ ਦੇਖੋ, ਆਹ ਕਾਤਲ ਆ ਜੀ। ਠੀਕ ਹੈ, ਵੀਡੀਓ ਦੇਖ ਸਕਦੇ ਹੋ। ਦੋ ਜੁਲਾਈ, ਇਹ ਤੀਹ ਜੂਨ ਨੂੰ ਮਰਡਰ ਹੁੰਦਾ ਤੇ ਅੱਠ ਜੁਲਾਈ ਨੂੰ ਆ ਬੰਦੇ ਮੇਰਾ ਰਾਹ ਰੋਕਦੇ ਜੇ। ਆਹ ਦੇਖੋ, ਆ ਸ਼ਰੇਆਮ ਮੇਰੀ ਗੱਡੀ ਰੋਕ ਕੇ ਮੈਨੂੰ ਗਾਲਾਂ ਕੱਢੀਆਂ, ਮੈਨੂੰ ਧਮਕੀਆਂ ਦਿੱਤੀਆਂ ਕਿ ਪਿੰਡ ਛੱਡ ਕੇ ਚਲ ਜਾ। ਇਹ ਵੀਡੀਓ ਮੈਂ ਐਸਐਸਪੀ ਸਾਹਿਬ, ਡੀਆਈਜੀ ਸਾਹਿਬ ਨੂੰ ਵੀ ਦਿੱਤੀਆਂ ਨੇ ਔਰ ਕੈਬਨਿਟ ਮੰਤਰੀ ਧਾਰੀਵਾਲ ਜਿਹੜੇ ਹੈਗੇ, ਉਹਨਾਂ ਨੂੰ ਵੀ ਮੈਂ ਬਹੁਤ ਵਾਰ ਜਾ ਕੇ ਦੱਸ ਚੁੱਕਾ। ਮੈਨੂੰ ਕਿਤੇ ਇਨਸਾਫ ਨਹੀਂ ਮਿਲ ਰਿਹਾ, ਕਿਤੇ ਵੀ ਇਨਸਾਫ ਨਹੀਂ ਮਿਲ ਰਿਹਾ। ਆ ਹਾਈ ਕੋਰਟ 'ਚ ਜਿਹੜਾ ਡੀਐਸਪੀ ਅਜਨਾਲਾ ਨੇ ਐਫੀਡੇਵਿਟ ਸਬਮਿਟ ਕੀਤਾ ਜੀ, ਮੈਂ ਉਹ ਵੀ ਤੁਹਾਨੂੰ ਦਿਖਾਉਣਾ। ਆ ਦੇਖਿਓ, ਇਹਨੂੰ ਭੇਜਿਆ ਵੀ ਆ। ਆ ਐਫੀਡੇਵਿਟ ਆ ਜੀ। ਇਹ ਡੀਐਸਪੀ ਅਜਨਾਲਾ ਨੇ ਆ ਦੇਖੋ ਹਾਈ ਕੋਰਟ ਦੇ ਵਿੱਚ ਜਵਾਬ ਦਿੱਤਾ। ਠੀਕ ਹੈ, ਆ ਦੇਖੋ, ਗੁਰਵਿੰਦਰ ਸਿੰਘ ਪੀਪੀਐਸ ਡੀਐਸਪੀ ਅਜਨਾਲਾ, ਔਰ ਇਹਦੇ ਵਿੱਚ ਇਹਨਾਂ ਨੇ ਆ ਕਲੀਅਰ ਲਿਖਿਆ ਕਿ ਅਸੀਂ ਇਹਨਾਂ ਨੂੰ ਚੌਵੀ ਘੰਟੇ, ਆਹ ਰਿਪੋਰਟ ਜਿਹੜੀ ਹੈਗੀ, ਇਹਦੇ 'ਚ ਇਹਨਾਂ ਨੇ ਹਾਈ ਕੋਰਟ ਨੂੰ ਕਿਹਾ ਕਿ ਅਸੀਂ ਇਹਨਾਂ ਨੂੰ ਚੌਵੀ ਘੰਟੇ ਦੀ ਸਿਕਿਉਰਿਟੀ ਦਿੱਤੀ, ਜਦੋਂ ਕਿ ਮੇਰੇ ਨਾਲ ਤੁਸੀਂ ਵੀ ਦੇਖ ਸਕਦੇ ਹੋ ਕੋਈ ਗਨਮੈਨ ਨਹੀਂ ਹੈਗਾ।